ਪੰਜਾਬੀ ਗਾਇਕ ਸ਼ੁਭਦੀਪ ਉਰਫ sidhu moosewala, ਜੋ ਟਿੱਬਿਆਂ ਦੇ ਪੁੱਤ ਨਾਲ ਜਾਣਿਆ ਜਾਂਦਾ ਸੀ, ਅੱਜ ਉਸ ਦਾ ਜਨਮ ਦਿਨ ਹੈਗਾ। ਤਸਵੀਰਾਂ ਦਿਖਾਵਾਂਗੇ। ਪਰਿਵਾਰ ਵੱਲੋਂ ਜਿਹੜਾ ਵਰਲਡ ਕੈਂਸਰ ਕੇਅਰ ਕੈਂਪ ਦਾ ਜਿਹੜਾ ਆਯੋਜਨ ਕਰਵਾਇਆ ਗਿਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ sidhu moosewala ਦੀ ਹਮੇਸ਼ਾ ਸੋਚ ਸੀ ਕਿ ਸਮਾਜ ਸੇਵੀ ਕੰਮਾਂ ਨੂੰ ਵੱਧ ਚੜ੍ਹ ਕੇ ਕਰਵਾਇਆ ਜਾਵੇ। ਪਹਿਲਾਂ sidhu moosewala ਵੱਲੋਂ ਵੀ ਖੂਨਦਾਨ ਕੈਂਪ ਹੋਣ ਜਾਂ ਕੈਂਸਰ ਦੇ ਕੈਂਪ ਹੋਣ ਤਾਂ ਪਿੰਡਾਂ ਦੇ ਵਿੱਚ ਜਿਹੜੇ ਲਗਾਏ ਜਾਂਦੇ ਸੀਗੇ, ਤੇ ਅੱਜ ਪਰਿਵਾਰ ਵੱਲੋਂ sidhu moosewala ਦੇ ਜਨਮ ਦਿਨ ਦੇ ਉੱਪਰ ਜਿਹੜਾ ਇਹ ਉਪਰਾਲਾ ਕੀਤਾ ਗਿਆ ਗਾ, ਜਿੱਥੇ ਫ੍ਰੀ ਮੈਡੀਕਲ ਕੈਂਸਰ ਦਾ ਚੈੱਕਅਪ ਕੀਤਾ ਜਾ ਰਿਹਾ, ਉੱਥੇ ਪੌਦੇ ਵੀ ਜਿਹੜੇ ਪਰਿਵਾਰ ਵੱਲੋਂ ਵੰਡੇ ਗਏ। ਸਾਡੇ ਨਾਲ sidhu moosewala ਦੇ ਤਾਇਆ ਵੀ ਨੇ, ਗੱਲਬਾਤ ਕਰਾਂਗੇ। ਕੀ ਕਹੋਗੇ ਜੀ, ਅੱਜ sidhu moosewala ਦੇ ਜਨਮ ਦਿਨ ਦੇ ਉੱਪਰ ਇੱਕ ਵੱਡਾ ਉਪਰਾਲਾ ਕੀਤਾ ਗਿਆ, ਸਿੱਧੂ ਦੀ ਜਿਹੜੀ ਸੋਚ ਸੀ ਉਹਨੂੰ ਅੱਗੇ ਲਿਜਾਇਆ ਗਿਆ?
ਹਾਂਜੀ ਹਾਂ, ਅੱਜ ਉਸ ਬੇਟੇ ਦਾ ਜਨਮ ਦਿਨ ਹੈ। ਉਹਦੇ ਜਿਉਂਦੇ ਜੀ ਉਹਨੇ ਆਪ ਹੀ ਉਹ ਕੰਮ ਸ਼ੁਰੂ ਕਰ ਗਿਆ ਸੀ ਜਿਹਨੂੰ ਆਪਾਂ ਲਗਾਤਾਰ ਅੱਗੇ ਰੈਗੂਲਰ ਰੱਖਣਾ ਹੈਗਾ। ਇਸ ਵਾਰ ਤਾਂ ਜ਼ਿਆਦਾ ਗਰਮੀ ਜਾਂ ਹੋਰ ਇਹ ਕਹਿ ਲਈਏ ਵੀ ਇੱਕ ਵੋਟਾਂ ਵਿੱਚ ਆ ਗਈਆਂ, ਇਹਦੇ ਕਰਕੇ ਅਗਲੇ ਸਾਲ ਤੋਂ ਇਹ ਵੀ ਪ੍ਰੋਗਰਾਮ ਹੈ, ਇਹਨੂੰ ਸ਼ਹਿਰ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲੋਕ ਲਾਹਾ ਲੈ ਲੈਣ, ਕਿਉਂਕਿ ਪਿੰਡਾਂ ਦੇ ਵਿੱਚ, ਇੱਥੇ ਪਿੰਡ ਦੇ ਵਿੱਚ ਫਿਰ ਵੀ ਨਾ ਤਾਂ ਉਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਹੁੰਦੀ ਹੈ, ਨਾ ਓਨੇ ਲੋਕ ਆਉਂਦੇ ਨੇ। ਪਰ ਫਿਰ ਵੀ ਮੇਰਾ ਖਿਆਲ ਘੱਟੋ ਘੱਟ 200 ਬੰਦਾ ਇਹ ਤੋਂ ਪਹਿਲਾਂ ਇੱਥੋਂ ਪਰਚੀ ਲੈ ਕੇ ਵੱਖ-ਵੱਖ ਤਰ੍ਹਾਂ ਦੇ ਆਪਦੇ ਟੈਸਟ ਕਰਵਾ ਰਿਹਾ। ਅਤੇ ਇਸ ਸੋਚ ਨੂੰ ਆਪਾਂ ਜਿਹੜੀ ਲੋਕਾਂ ਦੀ ਹੈਲਥ ਨਾਲ ਸੰਬੰਧਿਤ ਹੈ ਅਤੇ ਨਸ਼ੇ ਦੇ ਵਿਰੋਧੀ ਹੈ, ਦੋ ਚੀਜ਼ਾਂ ਦਾ ਹੀ ਉਹਦਾ ਏਮ ਸੀ। ਦੋਨਾਂ ਨੂੰ ਗਾਹਾਂ ਨੂੰ ਅੱਗੇ ਵਾਸਤੇ ਵੀ ਗਾਂਹ ਦੀ ਗਾਂਹ ਆਪਾਂ ਇਹਨੂੰ ਵਧਾਉਂਦੇ ਹੀ ਤੁਰੇ ਜਾਣਾ ਵੀ ਤਾਂ ਕਿ ਲੋਕਾਂ ਨੂੰ ਦੋਨਾਂ ਇਹ ਨਸ਼ੇ ਦੀ ਲਾਮਤ ਅਤੇ ਬਿਮਾਰੀਆਂ ਦੀ ਲਾਮਤ ਤੋਂ ਬਚਾਇਆ ਜਾ ਸਕੇ।
ਕੀ ਕਹੋਗੇ, ਹਮੇਸ਼ਾ ਦੇਖਿਆ ਜਾਂਦਾ ਕੋਈ ਵੀ ਪ੍ਰੋਗਰਾਮ ਸਿੱਧੂ ਦੀ ਯਾਦ 'ਚ ਹੁੰਦਾ ਤਾਂ ਪਰਿਵਾਰ ਪੌਦਿਆਂ ਦੀ ਗੱਲ ਹੋਵੇ, ਵਾਤਾਵਰਨ ਬਚਾਉਣ ਦੀ, ਕੈਂਸਰ ਦੀ ਗੱਲ ਕੀਤੀ ਆ ਜਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਹਮੇਸ਼ਾ ਅਪੀਲ ਕਰਦਾ ਹੈ।
ਬਿਲਕੁਲ, ਸਮੇਂ ਦੀ ਲੋੜ ਹੀ ਇਹ ਹੈ ਇਸ ਵੇਲੇ। ਜੇ ਤੁਸੀਂ ਸੱਚੀ ਗੱਲ ਪੁੱਛੋ, ਨਸ਼ੇ ਤੇ ਸਿਹਤ ਅਤੇ ਦੂਸਰੀ ਜਿਹੜੀ ਗੱਲ ਹੈ ਪੌਦਿਆਂ ਦੀ ਵੀ, ਤੁਸੀਂ ਸ਼ਾਇਦ ਰਾਤ ਟੀਵੀ 'ਤੇ, ਤੁਸੀਂ ਤਾਂ ਆਪ ਟੀਵੀ ਨਾਲ ਸੰਬੰਧ ਰੱਖਣ ਵਾਲੇ ਲੋਕ ਹੋ, ਰਾਤ ਤੁਸੀਂ ਰਿਪੋਰਟ ਸੁਣੀ ਹੋਣੀ, ਤੁਹਾਡੇ ਚੈਨਲ 'ਤੇ ਚੱਲ ਰਿਹਾ ਸੀਗਾ ਵੀ ਉਹ ਮੇਰੇ ਉਹ ਪੈਮਾਨਾ ਤਾਂ ਨਹੀਂ ਯਾਦ, ਉਹ ਕਿਸ ਤਰ੍ਹਾਂ ਮਾਪਦੇ ਨੇ ਮੈਂ ਭੁੱਲ ਗਿਆ ਉਹਦਾ, ਵੀ ਜਿਹੜਾ ਜਿੱਥੇ ਉਹ 20 ਪੁਆਇੰਟ 'ਤੇ ਆਪਾਂ ਨੂੰ ਪਾਣੀ ਚਾਹੀਦਾ, ਉੱਥੇ ਅੱਜ ਅਸੀਂ 5 'ਤੇ ਹਾਂ। ਐਡਾ ਪਾਣੀ ਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸੰਕਟ ਪੈਦਾ ਹੋ ਰਿਹਾ ਹੈ ਵੀ ਸ਼ਾਇਦ ਅਸੀਂ ਪੀਣ ਵਾਲੇ ਪਾਣੀ ਨੂੰ ਵੀ ਤਰਸਾਂਗੇ, ਅਤੇ ਜਿਹੜੀ ਸਿੰਚਾਈ ਵਾਸਤੇ ਜਾਂ ਖੇਤੀ ਵਾਸਤੇ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਇਹਦਾ ਇੱਕੋ ਇੱਕ ਹੱਲ ਪੌਦਾ ਹੈ ਅਤੇ ਦਰਖਤ ਨੇ, ਜਿਹਦਾ ਕਿ ਪਲਾਂਟੇਸ਼ਨ ਦੇ ਅਧੀਨ ਪੰਜਾਬ ਦੇ ਵਿੱਚ ਪਰਸੈਂਟ 3% ਰਕਬਾ ਹੈ, ਸਿਰਫ 3%, ਜਿਹੜਾ ਕਿ ਘੱਟ ਤੋਂ ਘੱਟ 33% ਘੱਟ ਤੋਂ ਘੱਟ ਹੋਵੇ ਤਾਂ ਜਾ ਕੇ ਇੱਥੇ ਸਾਵਾਂ ਮੀਂਹ ਵਾਲਾ ਵਾਤਾਵਰਨ ਜਾਂ ਚੰਗੀ ਹਵਾ ਵਾਲਾ ਵਾਤਾਵਰਨ, ਚੰਗੇ ਜਿਹੜਾ ਪ੍ਰਦੂਸ਼ਣ ਰਹਿਤ ਵਾਤਾਵਰਨ ਦੀ ਕੋਈ ਸਿਰਜਣਾ ਹੋ ਸਕਦੀ ਹੈ। ਨਹੀਂ ਤਾਂ ਇੰਨੀ ਮੁਸ਼ਕਲ ਹੈ ਇਸ ਵੇਲੇ ਹਾਲਾਤ ਵੀ ਕਹਿਣ ਤੋਂ ਪਰੇ ਹੈ।
ਕੀ ਕਹੋਗੇ, ਇੱਕ ਤਰਫ ਜਿਹੜਾ ਸਮਾਜ ਨੂੰ ਬਚਾਉਣ ਦੀ ਗੱਲ ਕਰਦੇ ਹੋ ਨਸ਼ੇ ਤੋਂ ਜਾਂ ਵਾਤਾਵਰਨ ਬਚਾਉਣ ਦੀ, ਦੂਜੇ ਪਾਸੇ ਇਨਸਾਫ ਨੂੰ ਲੈ ਕੇ ਵੀ ਲਗਾਤਾਰ ਜਿਹੜਾ ਸੰਘਰਸ਼?
ਨਹੀਂ, ਇਨਸਾਫ ਦੀ ਗੱਲ ਤਾਂ ਇਹ ਹੈ ਵੀ ਇਨਸਾਫ ਆਪਾਂ ਨੂੰ ਨਾ ਤਾਂ ਪਿਛਲੀ ਹਕੂਮਤ ਤੋਂ ਆਸ ਸੀਗੀ, ਨਾ ਹੁਣ ਵਾਲੀ ਬਣ ਜਿਹੜੀ ਨਵੀਂ ਦੁਬਾਰੇ ਉਹੀ ਰਿਪੀਟ ਹੋ ਗਏ, ਨਾ ਇਹਨਾਂ ਤੋਂ ਹੈ। ਬਹੁਤ ਸਾਰੇ ਲੋਕਾਂ ਨੇ ਆਪਣੇ ਤੇ ਇਹ ਆਬਜੈਕਸ਼ਨ ਕੀਤਾ ਵੀ ਇਹ ਤੁਸੀਂ ਕਾਂਗਰਸ ਦੀ ਸਪੋਰਟ ਕਿਉਂ ਕਰਦੇ ਹੋ, ਜਿਹਦੇ ਵਿੱਚ ਖਾਸ ਤੌਰ ਤੇ ਜਿਹਨੂੰ ਆਪਾਂ ਗਰਮ ਦਲ ਕਹਿ ਲਈਏ ਉਹ ਲੋਕ ਨੇ, ਜਾਂ ਉਹ ਥੋੜ੍ਹੇ ਘਣੇ ਉਹ ਲੋਕ ਵੀ ਹੈ ਜਿਹੜੇ ਆਪਣੇ ਪਰਿਵਾਰ ਨਾਲ ਹਮਦਰਦੀ ਰੱਖਦੇ, ਉਹਨਾਂ ਨੂੰ ਕਾਂਗਰਸ ਦੀ ਹਮਾਇਤ ਕਰਨਾ ਚੰਗਾ ਨਹੀਂ ਲੱਗਿਆ। ਮੈਂ ਇੱਥੇ ਬੜੀ ਸਾਫ਼ ਕਰਾਂਗਾ ਵੀ ਇੱਥੇ ਇਹ ਕਾਂਗਰਸ ਦੀ ਹਮਾਇਤ ਦਾ ਇਸ ਵੇਲੇ ਮਸਲਾ ਨਹੀਂ ਸੀ। ਮਸਲਾ ਸੀਗਾ ਦੇਸ਼ ਦੀ ਹਕੂਮਤ ਜਿਹੜੀ ਦੁਬਾਰੇ ਰਿਪੀਟ ਹੋ ਗਈ ਵੀ ਉਹਨੂੰ ਜਿੰਨਾ ਰੋਕਿਆ ਜਾ ਸਕੇ। ਚਲੋ ਜੇ ਆਪਾਂ ਰੋਕਣ ਦੇ ਵਿੱਚ ਸਫਲ ਨਹੀਂ ਹੋਏ, ਘੱਟੋ ਘੱਟ ਉਹਨੂੰ ਕਮਜ਼ੋਰ ਕਰਨ ਦੇ ਵਿੱਚ ਤਾਂ ਸਫਲ ਹੋਏ ਆ ਵੀ ਇਸ ਵੇਲੇ ਉਹਦੇ ਵਿੱਚ ਵਿਰੋਧੀ ਧਿਰ ਦੇ ਜਾਂ ਦੂਸਰੇ ਵਰਗਾਂ ਦੇ ਲੋਕ ਤਾਂ ਆ ਗਏ। ਜਿਹੜੀ ਤਾਨਾਸ਼ਾਹ ਰਵੱਈਆ ਸੀਗਾ ਘੱਟੋ ਘੱਟ ਉਹਨੂੰ ਤਾਂ ਕੋਈ ਠੱਲ ਪਈ ਹੈ। ਦੂਸਰੇ ਦਿਨ ਸਹੁੰ ਚੱਕ ਲੈਂਦੇ ਸੀ, ਹਫ਼ਤਾ ਸਹੁੰ ਚੱਕਣ ਤੇ ਲੱਗ ਗਿਆ। ਕਿਉਂ ਲੱਗ ਗਿਆ? ਕਿਉਂਕਿ ਜੇ ਉਹਦੇ 'ਚ ਦੂਸਰੇ ਲੋਕ ਸ਼ਾਮਲ ਹੋਏ ਨੇ, ਨਹੀਂ ਤਾਂ ਇਹ ਮਨਮਾਨੀਆਂ ਕਰਨ ਵਾਲੇ ਲੋਕ ਨੇ। ਹੁਣ ਵੀ ਮੈਂ ਬੇਨਤੀ ਕਰੂੰਗਾ ਜਿਹੜੇ ਜਿਹੜੇ ਲੋਕ ਇਹਨਾਂ ਦੇ ਆ ਗਏ ਨਾ ਹੁਣ ਵਿੱਚ ਸ਼ਾਮਲ ਹੋ ਗਏ, ਜਿੰਨੇ ਵੀ ਅੱਜ ਤੱਕ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਸਭ ਨੇ ਆਪਦਾ ਵਜੂਦ ਗਵਾਇਆ ਹੈਗਾ। ਸ਼ਾਇਦ ਮੈਨੂੰ ਲੱਗਦਾ ਨਾਇਡੂ ਤੇ ਨਤੀਸ਼ ਦਾ ਵੀ ਆਉਣ ਵਾਲਾ ਵਜੂਦ ਗਵਾਚੇਗਾ ਜੇਕਰ ਉਹ ਸਾਵਧਾਨੀ ਨਾਲ ਨਾ ਚੱਲੇ ਔਰ ਇਹਨਾਂ ਨੂੰ ਇਸੇ ਤਰ੍ਹਾਂ ਅੰਨ੍ਹੇਵਾਹ ਹਮਾਇਤ ਕਰਦੇ ਰਹੇ। ਨਹੀਂ, ਉਹਨਾਂ ਨੂੰ ਬਿਲਕੁਲ ਇਸ ਹਕੂਮਤ ਨੂੰ ਪਾਸੇ ਕਰਦੇ ਹੋਏ ਸਾਰੇ ਇੰਡੀਆ ਅਲਾਇੰਸ ਜਾਂ ਜਿੰਨੇ ਸਾਰੇ ਲੋਕਾਂ ਨੂੰ ਇੱਕ ਪਾਸੇ ਹੋਣਾ ਚਾਹੀਦਾ। ਅਸੀਂ ਤਾਂ ਇਸ ਮਕਸਦ ਨੂੰ ਲੈ ਕੇ ਹੀ ਕਾਂਗਰਸ ਦੀ ਹਮਾਇਤ ਕਹਿ ਲਓ ਜਾਂ ਉਹਨਾਂ ਦਾ ਪੱਖ ਪੂਰਾ ਕਹਿ ਲਓ, ਜੋ ਮਰਜ਼ੀ ਕਹਿ ਲਓ ਇਹਨੂੰ, ਇਸ ਗੱਲ ਕਰਕੇ ਸਾਡਾ ਇੱਕੋ ਮਤਲਬ ਸੀਗਾ ਵੀ ਉਹ ਹਕੂਮਤ ਨੂੰ ਇੱਥੇ ਬਣਨ ਤੋਂ ਰੋਕਿਆ ਜਾਵੇ ਜਿਹੜੀ ਦੇਸ਼ ਵਿਰੋਧੀ ਹੈ, ਲੋਕ ਵਿਰੋਧੀ ਹੈ ਔਰ ਖਾਸ ਤੌਰ ਤੇ ਪੰਜਾਬ ਵਿਰੋਧੀ ਹੈ।
ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਨੂੰ ਵੀ ਅੱਤਵਾਦੀ ਦੱਸਿਆ ਜਾਂਦਾ ਸੀਗਾ, ਤੁਸੀਂ ਬਿਆਨ ਵੀ ਸੁਣੇ ਨੇਗੇ, ਉਸੇ ਤਰ੍ਹਾਂ ਹੁਣ ਪਿਛਲੇ ਦਿਨ ਵੀ ਬਿਆਨ ਆਉਂਦੇ ਹੈਗੇ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਪੱਖਪਾਤ, ਕਿਵੇਂ ਦੇਖਦੇ ਹੋ ਇਹ ਬਿਆਨ?
ਨਹੀਂ, ਕੋਈ ਪੰਜਾਬ ਦੇ ਵਿੱਚ ਅੱਤਵਾਦ ਨਹੀਂ ਫੈਲ ਰਿਹਾ। ਪੰਜਾਬ ਦੇ ਲੋਕ ਬੇਬਾਕ ਨੇ ਔਰ ਆਪਦੇ ਹੱਕ ਦੀ ਗੱਲ ਨੂੰ ਰੱਖਣਾ ਜਾਣਦੇ ਆ। ਜਿਹੜੀ ਗੱਲ ਇਹਨਾਂ ਨੂੰ ਪ੍ਰਵਾਨ ਨਹੀਂ, ਇਹ ਹਰੇਕ ਦੀ ਧੌਣ ਨੀਵੀਂ ਕਰਾਉਣਾ ਚਾਹੁਣ ਵਾਲੇ ਲੋਕ ਨੇ। ਇਸ ਕਰਕੇ ਇਹਨਾਂ ਨੂੰ ਇੱਥੇ ਅੱਤਵਾਦ ਲੱਗਦਾ। ਕੋਈ ਅੱਤਵਾਦ ਨਹੀਂ, ਅਸੀਂ ਤਾਂ ਸਾਰੇ ਹਿੰਦੂ, ਸਿੱਖ, ਈਸਾਈ ਸਭ ਆਏ ਜਮਾਂ ਅਮਨਾ ਚੈਨ ਨਾਲ ਰਹਿੰਦੇ ਹਾਂ। ਕਿਤੇ ਵੀ ਕੋਈ ਇੱਦਾਂ ਦੀ ਸਾਡੇ ਪ੍ਰੋਬਲਮ ਹੀ ਹੈ ਨਹੀਂ ਗੀ। ਇਹ ਇਹਨਾਂ ਲੋਕਾਂ ਦੀ ਮੀਡੀਆ ਦੁਆਰਾ ਪੈਦਾ ਕੀਤਾ ਹੋਇਆ ਮੁੱਦਾ ਹੈ ਹੀ ਨਹੀਂ ਕਿਤੇ ਗੱਲ।
ਕਿਵੇਂ ਦੇਖਦੇ ਹੋਗੇ ਜਿਹੜੀ ਸਿਆਸਤ ਇੰਨੀ ਗੰਧਲੀ ਹੋ ਗਈ ਇੱਕ ਦੂਜੇ ਦੇ ਉੱਪਰ ਅਜਿਹੀਆਂ ਟਿੱਪਣੀਆਂ ਨੂੰ?
ਟਿੱਪਣੀਆਂ ਤਾਂ ਇਹ ਵੀ ਸਾਨੂੰ ਲੋਕਾਂ ਨੂੰ ਨਾਲ ਆਪ ਨੂੰ ਸਿਆਣਾ ਹੋਣਾ ਪੈਣਾ। ਜੇ ਅਸੀਂ ਨਿੱਕੇ ਨਿੱਕੇ ਲਾਲਚਾਂ ਪਿੱਛੇ, ਕਿਉਂਕਿ ਇਹ ਲੋਕ ਦੇਸ਼ ਨੂੰ ਲੁੱਟ ਕੇ ਇੰਨੇ ਇੱਕ ਮਤਲਬ ਪੈਸੇ ਤੌਰ ਤੇ ਸક્ષਮ ਹੋ ਚੁੱਕੇ ਨੇ, ਸਾਨੂੰ ਇਹ ਜਾਨਵਰਾਂ ਵਾਂਗੂ ਤੇ ਖਿਡੌਣਿਆਂ ਵਾਂਗੂ ਖਿਡਾਉਂਦੇ ਨੇ। ਜੇ ਤਾਂ ਅਸੀਂ ਸਮਝ ਜਾਂਗੇ, ਉਹ ਗੁਰੂ ਨਾਨਕ ਦੀ ਥਿਉਰੀ ਨੂੰ ਅਪਣਾ ਲਾਂਗੇ, ਉਹ ਤੋਂ ਕੋਈ ਸਿੱਖਿਆ ਲੈ ਕੇ ਆਪਦਾ ਜੀਵਨ ਜਿਉਣ ਵਾਲੇ ਪਾਸੇ ਜਾਂ ਸੋਚਣ ਵਾਲੇ ਪਾਸੇ ਚੱਲ ਪਾਂਗੇ, ਤਾਂ ਕੋਈ ਚੰਗੀ ਸਰਕਾਰ ਦੀ ਵੀ ਆਸ ਕਰ ਲਾਂਗੇ, ਚੰਗਾ ਰਾਜ ਭਾਗ ਦੀ ਵੀ ਆਸ ਕਰ ਲਾਂਗੇ। ਨਹੀਂ ਤਾਂ ਫਿਰ ਇਹਨਾਂ ਲੋਕਾਂ ਦੇ ਹੱਥ ਦੇ ਖਿਡੌਣੇ ਬਣੇ ਰਹਿਣਾ, ਇਹ ਸਾਨੂੰ ਖਿਡਾਉਂਦੇ ਰਹਿਣਗੇ। ਜਿਹੜਾ ਇਹਨਾਂ ਦੀ ਸਾਨੂੰ ਖਿਡਾਉਣ ਦੀ ਖੇਡ 'ਚ ਡਿੱਕਾ ਬਣੂਗਾ ਉਹਨੂੰ ਮਰਵਾਉਂਦੇ ਰਹਿਣਗੇ। ਇਹੀ ਇਹਨਾਂ ਦੀ ਚਾਲ ਹੈ।
ਪਰਿਵਾਰ ਵੱਲੋਂ ਅੱਜ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਨੇ ਦੋਸਤ ਦੇਸ਼ ਦੇ ਕੋਨੇ-ਕੋਨੇ ਵਿੱਚ ਬੈਠੇ ਆ, ਉਹਨਾਂ ਨੂੰ ਕੀ ਅਪੀਲ ਆ?
ਉਹਨਾਂ ਨੂੰ ਇਹੀ ਅਪੀਲ ਹੈ, ਇੱਕ ਤਾਂ ਆਪਦੀ ਸੋਚ ਨੂੰ ਉੱਚਾ ਕਰੋ, ਮੌਕੇ ਦੇ ਮੁਤਾਬਕ ਚੱਲੋ। ਅੱਜ ਦੀਆਂ ਲੋੜਾਂ ਅੱਜ ਦੀਆਂ ਨੇ, ਅੱਜ ਤੋਂ 40 ਸਾਲ ਪਹਿਲਾਂ ਦੀਆਂ ਲੋੜਾਂ ਅੱਜ ਸੀ। ਨਾ 40 ਸਾਲ ਪਹਿਲਾਂ ਵਾਲੇ ਸਿਆਸਤਦਾਨ ਨੇ ਤੇ ਨਾ ਅੱਜ ਉਹ ਉਸ ਤਰ੍ਹਾਂ ਦਾ ਕਰੈਕਟਰ ਹੈ ਲੋਕਾਂ ਕੋਲ। ਇਸ ਕਰਕੇ ਕਰੈਕਟਰਵਾਨ ਬੰਦਿਆਂ ਨੂੰ ਚੁਣਨ ਦੀ ਗੱਲ ਕਰੋ। ਲੋਕਾਂ ਨੇ ਵਧੀਆ ਫੈਸਲਾ ਲਿਆ, ਘੱਟੋ ਘੱਟ ਤਾਨਾਸ਼ਾਹ ਸਰਕਾਰ ਤੋਂ ਸਾਡਾ ਛੁਟਕਾਰਾ ਹੋਇਆ, ਉਹਦੇ ਵਿੱਚ ਭਾਈਵਾਲੀ ਲੋਕਾਂ ਦੀ ਬਣੀ ਹੈ, ਤਾਂ ਕਿ ਇਹ ਥੋੜ੍ਹਾ ਜਿਹਾ ਲੋਕਾਂ ਦੀ ਗੱਲ ਜਾਂ ਲੋਕਾਂ ਦੇ ਪੱਖ ਨੂੰ ਵੀ ਮੁੱਖ ਰੱਖ ਕੇ ਚੱਲਣ, ਹਰੇਕ ਨੂੰ ਲਤਾੜ ਕੇ ਗਾਹਾਂ ਐਵੇਂ ਕਿਸੇ ਇੱਕ ਰੰਗ 'ਚ ਨਾ ਰੰਗਣੇ। ਦੁਨੀਆ ਪਰਮਾਤਮਾ ਨੇ ਕੁਦਰਤ ਨੇ ਸਾਜੀ ਹੋਈ ਦੁਨੀਆ, ਰੰਗ ਬਰੰਗੇ ਲੋਕ ਨੇ, ਤਰ੍ਹਾਂ ਤਰ੍ਹਾਂ ਦੇ ਇੱਥੇ ਫਿਰਕੇ ਭਾਈਚਾਰੇ ਨੇ, ਸਾਰੇ ਰਲ ਮਿਲ ਕੇ ਰਹਿੰਦੇ ਆ। ਇਹ ਲੋਕ ਸਿਰਫ ਨਫ਼ਰਤ ਫੈਲਾਉਣ ਦਾ ਗੱਲ ਕਰਦੇ ਨੇ ਜਿਹੜੇ, ਇਹ ਤੋਂ ਬਚਿਆ ਜਾਵੇ।